ਸਭ ਤੋਂ ਪਹਿਲਾਂ ਤਾਂ ਮੈਂ ਕਿਸਾਨੀ ਸੰਘਰਸ਼ ਜਿਹੜੇ ਸ਼ਹੀਦ ਹੋਏ ਨੇ ਕਿਸਾਨ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ। ਔਰ ਮੈਂ ਸਮਝਦਾ ਕਿ ਜਿਹੜਾ ਵੀ ਕਿਸਾਨੀ ਤੇ ਸ਼ੰਭੂ ਬਾਰਡਰ ਤੇ ਖਨੌਰੀ ਦੇ ਬਾਰਡਰ ਤੇ ਤਸ਼ੱਦਦ ਹੋਇਆ, ਧੱਕਾ ਹੋਇਆ, ਅਨਿਆਂ ਹੋਇਆ, ਇਹ ਸਾਂਝਾ ਆਪਰੇਸ਼ਨ ਸੀ। ਐਨਡੀਏ ਤੇ ਇੰਡੀਆ ਗਠਬੰਧਨ ਦੀਆਂ ਸਰਕਾਰਾਂ ਦਾ ਸਾਂਝਾ ਆਪਰੇਸ਼ਨ ਸੀ ਔਰ ਸਾਂਝੀ ਮਿਲੀ ਭੁਗਤ ਨਾਲ ਕਿਸਾਨਾਂ ਨੂੰ ਦਬਾਉਣ ਲਈ, ਪਰੇਸ਼ਾਨ ਕਰਨ ਲਈ, ਉਹਨਾਂ ਨੂੰ ਸਬਕ ਸਿਖਾਉਣ ਲਈ ਇਹ ਸਾਂਝੀ ਰਣਨੀਤੀ ਦਾ ਹਿੱਸਾ ਸੀ। ਔਰ ਮੁੱਖ ਮੰਤਰੀ ਪੰਜਾਬ ਦੀ ਸ਼ੱਕੀ ਭੂਮਿਕਾ ਜਾਂ ਮਾੜੀ ਵਿਚੋਲਗੀ ਨੇ ਸਾਰਾ ਪੁਆੜਾ ਪਾਇਆ। ਇੱਕੇ ਧਿਰਾਂ ਦਾ, ਦੋਨੇ ਧਿਰਾਂ ਦਾ ਇੱਕ ਵਕੀਲ ਬਣ ਗਿਆ, ਸ਼ਿਕਾਰ ਨਾਲ ਵੀ ਤੇ ਸ਼ਿਕਾਰੀ ਨਾਲ ਵੀ। ਦੋਨੇ ਧਿਰਾਂ ਨੂੰ ਉਂਗਲਾਂ ਤੇ ਨਚਾ ਕੇ ਆਪਣਾ ਰਾਜਸੀ ਰੋਟੀਆਂ ਸੇਕਣ ਦੇ ਮਨਸੂਬੇ ਨਾਲ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਵੀ ਹੋਇਆ, ਕਿਸਾਨੀ ਦਾ ਵੀ ਹੋਇਆ। ਕਿਸਾਨ ਜਥੇਬੰਦੀਆਂ ਵਿੱਚ ਡਿਵੀਜ਼ਨ ਪਾਉਣ ਲਈ ਵੀ ਇੱਕ ਸਾਜ਼ਿਸ਼ ਦਾ ਹਿੱਸਾ ਬਣਿਆ। ਔਰ ਕੇਂਦਰ ਸਰਕਾਰ ਨੇ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਪੰਜਾਬ ਦੇ ਹੱਥਾਂ 'ਤੇ ਖੇਡ ਕੇ ਕਿਸਾਨੀ ਸੰਘਰਸ਼ ਨੂੰ ਡਿਵਾਈਡ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕਿਸਾਨੀ 'ਤੇ ਤਸ਼ੱਦਦ ਹੋਇਆ, ਇਹਦੀ ਅਸੀਂ ਸਖਤ ਨਿੰਦਾ ਕਰਦੇ ਹਾਂ ਔਰ ਮੰਗ ਕਰਦੇ ਹਾਂ ਕਿ ਜਿਹੜਾ 302 ਦਾ ਮੁਕੱਦਮਾ, ਜਿਹੜਾ ਨੌਜਵਾਨ ਖਨੌਰੀ ਬਾਰਡਰ 'ਤੇ ਸਿੱਧੇ ਤੌਰ 'ਤੇ ਪੁਲਿਸ ਦੀ ਗੋਲੀ ਨਾਲ ਮਰਿਆ, 302 ਦਾ ਮੁਕੱਦਮਾ ਦਰਜ ਹੋਵੇ ਹਰਿਆਣਾ ਪੁਲਿਸ 'ਤੇ। ਸਾਨੂੰ ਅਫਸੋਸ ਆ ਕਿ ਪੰਜਾਬ ਦੀ ਸਰਕਾਰ ਜਿਹੜੀ ਆ ਚੁੱਪ ਬੈਠੀ ਆ। ਕੋਈ ਸਾਡੇ ਕਿਸਾਨਾਂ ਨੂੰ ਪੰਜਾਬ ਦੀ ਧਰਤੀ ਤੋਂ, ਪੰਜਾਬ ਦੀਆਂ ਟਰਾਲੀਆਂ ਵਿੱਚੋਂ ਚੁੱਕ ਕੇ ਲੈ ਗਏ, ਕਿਡਨੈਪ ਕਰਕੇ ਲੈ ਗਏ ਬੱਚਿਆਂ ਨੂੰ, ਨੌਜਵਾਨਾਂ ਨੂੰ, ਟਰਾਲੀਆਂ ਤੋੜਤੀਆਂ, ਕਾਰਾਂ ਤੋੜਤੀਆਂ, ਤਸ਼ੱਦਦ ਕੀਤਾ ਤੇ ਪੰਜਾਬ ਵੱਲੋਂ ਕੋਈ ਨਾ ਪਰਚਾ ਦਰਜ ਹੋਇਆ, ਨਾ ਉਹਦਾ ਨੋਟਿਸ ਲਿਆ ਗਿਆ, ਨਾ ਚਾਰਾਜੋਈ ਕੀਤੀ ਗਈ। ਮਤਲਬ ਆਪਣੀ ਜਿਹੜੀ ਸੰਵਿਧਾਨਕ ਜ਼ਿੰਮੇਵਾਰੀ ਆ ਉਹ ਵੀ ਨਿਭਾਉਣ 'ਚ ਅਸਫਲ ਰਹੇ ਨੇ ਭਗਵੰਤ ਮਾਨ ਜੀ। ਆਪਣੇ ਪੰਜਾਬ ਦੇ ਲੋਕਾਂ ਦੀ ਰਾਖੀ ਕਰਨ ਦੇ ਵਿੱਚ ਵੀ ਅਸਫਲ ਰਹੇ ਨੇ ਮੁੱਖ ਮੰਤਰੀ ਜੀ। ਔਰ ਮੁੱਖ ਮੰਤਰੀ ਦਾ ਪੰਜਾਬ ਦੀ ਅਸੈਂਬਲੀ ਜਿਹੜੀ ਬਜਟ ਸੈਸ਼ਨ 5 ਤਰੀਕ ਨੂੰ ਜਿਹੜਾ ਹੈ ਬਜਟ ਤੇ ਬਹਿਸ ਹੋਣੀ ਆ, ਉਹ ਤੇ ਸ਼੍ਰੋਮਣੀ ਅਕਾਲੀ ਦਲ ਐਕਸ਼ਨ ਪ੍ਰੋਗਰਾਮ ਦੇਵੇਗਾ। ਭਾਵੇਂ ਅਸੀਂ ਧਰਨਾ ਦਈਏ ਮੁੱਖ ਮੰਤਰੀ ਸਾਹਿਬ ਦੇ ਘਰ ਦੇ ਅੱਗੇ, ਪੰਜਾਬ ਦੀ ਅਸੈਂਬਲੀ ਅੱਗੇ, ਦੋ ਗੱਲਾਂ ਤੇ, ਇੱਕ ਤਾਂ 302 ਦਾ ਕੇਸ ਦਰਜ ਕਰਾਵੇ ਪੰਜਾਬ ਸਰਕਾਰ ਹਰਿਆਣਾ ਪੁਲਿਸ ਤੇ ਸ਼ੁਭਕਰਨ ਦੀ ਜਿਹੜੀ ਮੌਤ ਹੋਈ ਆ ਔਰ ਜਿਹੜਾ ਨੁਕਸਾਨ ਹੋਇਆ ਕਿਸਾਨਾਂ ਦਾ, ਉਹਦੀ ਭਰਪਾਈ ਲਈ ਜ਼ਿੰਮੇਵਾਰ ਲੋਕਾਂ ਤੋਂ ਜਾਂ ਸਰਕਾਰ ਭਰਪਾਈ ਕਰੇ ਜਾਂ ਹਰਿਆਣੇ ਤੋਂ ਭਰਪਾਈ ਦਾ ਮੁਕੱਦਮਾ ਚਲਾਇਆ ਜਾਵੇ। ਦੂਜੀ ਗੱਲ ਜਿਹੜੀ ਆ ਅਹਿਮ, ਪੰਜਾਬ ਸਰਕਾਰ ਪੰਜਾਬ ਦੀ ਅਸੈਂਬਲੀ ਦੇ ਵਿੱਚ 5 ਤਰੀਕ ਨੂੰ ਪ੍ਰਸਤਾਵ ਲੈ ਕੇ ਆਵੇ MSP ਦੀ ਗਾਰੰਟੀ ਦੇਣ ਦਾ, ਜਿਹੜਾ ਵਾਅਦਾ ਆਪ ਪਾਰਟੀ ਨੇ ਮੈਨੀਫੈਸਟੋ ਦੇ ਵਿੱਚ ਕੀਤਾ ਸੀ। ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਕੇ ਪੰਜਾਬ ਦੀ ਅਸੈਂਬਲੀ ਸਮੇਂ ਚੋਣਾਂ ਸਮੇਂ ਸੱਤਾ ਵਿੱਚ ਆ ਕੇ ਹੁਣ ਅਣਗੌਲਿਆ ਕੀਤਾ ਹੋਇਆ 5 ਮਿੰਟ ਵਿੱਚ 20 ਮਿੰਟ ਵਿੱਚ MSP ਦੇਣ ਦੀ ਗਾਰੰਟੀ ਦੀਆਂ ਗੱਲਾਂ ਕਰਕੇ ਉਹਨੂੰ ਪੂਰਾ ਕੀਤਾ ਜਾਵੇ ਔਰ MLA support ਕਰਨਗੇ। ਕਾਂਗਰਸ ਪਾਰਟੀ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਹੁਣ ਤਾਂ ਉਹਨਾਂ ਦੀ ਸਾਂਝੀਵਾਲਤਾ ਹੈ, ਹੁਣ ਤਾਂ ਭਾਈਵਾਲਤਾ ਹੈ, ਹੁਣ ਤਾਂ ਗੱਠਜੋੜ ਆ, ਹੁਣ ਤਾਂ ਸਿੱਧੇ ਤੌਰ ਤੇ ਉਹਨਾਂ ਨੂੰ ਇਸ ਮਤੇ ਦੀ ਸਪੋਰਟ ਕਰਨੀ ਚਾਹੀਦੀ ਆ। ਔਰ ਇਹ ਪ੍ਰਸਤਾਵ ਜਿਹੜਾ ਹੈ ਜੇ ਨਾ ਲੈ ਕੇ ਆਏ ਤਾਂ ਭਗਵੰਤ ਮਾਨ ਵਿਰੁੱਧ ਪੰਜਾਬ ਭਰ ਦੇ ਵਿੱਚ ਮੁਜ਼ਾਹਰੇ ਹੋਣਗੇ ਔਰ ਇਸ ਸਰਕਾਰ ਦਾ ਸੜਕਾਂ ਤੇ ਆ ਕੇ ਸ਼੍ਰੋਮਣੀ ਅਕਾਲੀ ਦਲ ਜ਼ੋਰਦਾਰ ਵਿਰੋਧ ਕਰੇਗਾ। ਇਹ ਲੋਕਾਂ ਨਾਲ ਵਿਸ਼ਵਾਸਘਾਤ ਹੋਏਗਾ, ਲੋਕਾਂ ਨਾਲ ਧੋਖਾ ਹੋਏਗਾ, ਲੋਕਾਂ ਨਾਲ ਅਨਿਆਂ ਹੋਏਗਾ ਕਿਸਾਨ ਨਾਲ। ਔਰ ਅੱਜ ਕਿਸਾਨੀ ਜਿਹੜੀ ਸੰਘਰਸ਼ ਦੇ ਰਾਹ ਤੇ ਪਈ ਆ, ਉਹਨੂੰ ਸ਼ਾਂਤ ਕਰਨ ਲਈ ਔਰ ਕਿਸਾਨੀ ਨੂੰ ਧਰਵਾਸ ਦੇਣ ਲਈ ਪੰਜਾਬ ਦੀ ਅਸੈਂਬਲੀ ਦੇ ਵਿੱਚ ਇਹ ਪ੍ਰਸਤਾਵ ਲਿਆਉਣਾ ਅੱਜ ਸਮੇਂ ਦੀ ਲੋੜ ਆ। ਸ਼੍ਰੋਮਣੀ ਅਕਾਲੀ ਦਲ ਇਖਲਾਕੀ ਤੌਰ ਤੇ ਵੀ ਤੇ ਜਨਤਕ ਤੌਰ ਤੇ ਵੀ ਸਰਕਾਰ ਨੂੰ ਮਜਬੂਰ ਕਰੇਗਾ ਕਿ ਇਹ ਪ੍ਰਸਤਾਵ ਜਿਹੜਾ ਪੰਜਾਬ ਦੀ ਅਸੈਂਬਲੀ ਦੇ ਵਿੱਚ MSP ਦੀ ਗਾਰੰਟੀ ਦੇਣ ਦਾ, 23 ਫਸਲਾਂ ਜਿਹੜੀਆਂ ਐਲਾਨੀਆਂ ਹੋਈਆਂ, ਉਹਨਾਂ 23 ਦੀਆਂ 23 ਫਸਲਾਂ ਤੇ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਪੂਰੀ ਗਾਰੰਟੀ ਲੈ ਕੇ ਮਤਾ ਲੈ ਕੇ ਆਵੇ। ਉਹਨਾਂ ਦਾ ਕਿਤੇ ਨਾ ਕਿਤੇ ਕੇਂਦਰ ਦਾ ਦਬਾਅ ਉਹਨਾਂ ਤੇ, ਕੇਂਦਰ ਦੀ ਝੇਪ ਆ ਉਹਨਾਂ ਨੂੰ, ਕੇਂਦਰ ਤੋਂ ਡਰੇ ਹੋਏ ਲੱਗਦੇ ਨੇ। ਕੇਂਦਰ ਨਾਲ ਅੰਦਰ ਖਾਤੇ ਜਿਹੜੀ ਆਂਢ ਸਾਂਢ ਸੀ ਉਹ ਜੱਗ ਜ਼ਾਹਰ ਹੋ ਰਹੀ ਆ। ਕਿਤੇ ਨਾ ਕਿਤੇ ਕੋਈ ਨਾ ਕੋਈ ਮੈਂ ਸਮਝਦਾ ਇੱਕ ਚਲਾਕੀ ਹੁਸ਼ਿਆਰੀ ਨਾਲ ਕੇਂਦਰ ਨੂੰ ਵੀ ਗੁੰਮਰਾਹ ਕਰਕੇ ਕਿਸਾਨ ਜਥੇਬੰਦੀਆਂ ਵਿੱਚ ਫੁੱਟ ਪਾਉਣ ਦੇ ਵਿੱਚ, ਕਿਸਾਨ ਜਥੇਬੰਦੀਆਂ ਨੂੰ ਡਿਵਾਈਡ ਕਰਨ ਦੇ ਵਿੱਚ ਉਹਨੇ ਰੋਲ ਅਦਾ ਕੀਤਾ। ਸੋ ਇਸ ਕਰਕੇ ਉਸ ਝੇਪ ਦਾ ਡਰ ਦਾ ਮਾਰਾ ਕਹਿ ਲਓ, ਇਖਲਾਕੀ ਜ਼ਿੰਮੇਵਾਰੀ ਦੇ ਅਧੀਨ ਕਹਿ ਲਓ ਵੀ ਅੱਜ ਸਿੱਧੇ ਤੌਰ ਤੇ ਕੋਈ ਸਟੈਂਡ ਲੈਣ ਤੋਂ ਕਤਰਾ ਰਿਹਾ, ਸਿੱਧੇ ਤੌਰ ਤੇ ਪੱਖ ਲੈਣ ਤੋਂ ਕਤਰਾ ਰਿਹਾ ਮੁੱਖ ਮੰਤਰੀ। ਨਹੀਂ ਪੰਜਾਬ ਦੀ ਧਰਤੀ ਤੇ ਬੈਰੀਕੇਡ ਲਾਏ, ਪੰਜਾਬ ਦੀ ਧਰਤੀ ਤੇ ਆ ਕੇ ਗੈਸ ਦੇ ਗੋਲੇ ਛੱਡੇ, ਰਬੜ ਦੀਆਂ ਗੋਲੀਆਂ ਚਲਾਈਆਂ, ਸਾਡੇ ਲੋਕਾਂ ਦੀਆਂ ਟਰਾਲੀਆਂ ਤੇ ਕਾਰਾਂ ਭੰਨੀਆਂ ਤੇ ਪੰਜਾਬ ਦੀ ਸਰਕਾਰ, ਪੰਜਾਬ ਦੀ ਪੁਲਿਸ ਚੁੱਪ ਕਰਕੇ ਦੇਖਦੀ ਰਹੀ, ਕੋਈ ਐਕਸ਼ਨ ਨਹੀਂ ਲਿਆ।
ਇਹ ਸਿੱਧੇ ਤੌਰ ਤੇ ਕਿਤੇ ਨਾ ਕਿਤੇ ਕੇਂਦਰ ਦੀ ਅਧੀਨਗੀ ਤੇ ਕੇਂਦਰ ਦੇ ਦਬਾਅ ਥੱਲੇ ਮੁੱਖ ਮੰਤਰੀ ਸਾਹਿਬ ਚੱਲ ਰਹੇ ਨੇ। ਇਸੇ ਕਰਕੇ ਮੈਂ ਕਿਹਾ ਕਿ ਨਾਲੇ ਸ਼ਿਕਾਰ ਨਾਲ ਵੀ ਤੇ ਨਾਲੇ ਸ਼ਿਕਾਰੀ ਨਾਲ ਵੀ, ਦੋਨੇ ਪਾਸੇ ਇੱਕੋ ਵਕੀਲ ਦੋ ਧਿਰਾਂ ਦਾ ਬਣਨ ਦੀ ਹੋੜ ਦੇ ਵਿੱਚ ਇਹ ਸਾਰਾ ਪੁਆੜਾ ਪਿਆ। ਔਰ ਜਿਹੜੀ ਕਾਂਗਰਸ ਪਾਰਟੀ ਆ, ਕਾਂਗਰਸ ਪਾਰਟੀ ਦਾ ਵੀ ਹੁਣ ਉੱਤੇ ਗੱਠਜੋੜ ਆ, ਉੱਤੇ ਜੱਫੀਆਂ ਪਾ ਰਹੇ ਨੇ, ਇੱਥੇ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਨੇ। ਪੰਜਾਬ ਦੀ ਕਾਂਗਰਸ ਨੂੰ ਵੀ ਸਪਸ਼ਟ ਹੋਣਾ ਪਏਗਾ ਕਿ ਉਹ ਇਸ ਸਾਰੇ ਮਸਲੇ ਤੇ ਭਗਵੰਤ ਮਾਨ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ ਜੇ, ਤਾਂ ਉਹਦੇ ਵਿਰੁੱਧ ਕੀ ਐਕਸ਼ਨ ਲੈਂਦੇ ਨੇ। ਤੇ ਬਹਿਸ ਹੋਣੀ ਆ 5 ਤਰੀਕ ਨੂੰ ਤੇ ਅਸੈਂਬਲੀ ਦਾ ਉਹਦੇ ਤਾਂ ਸਾਡਾ ਸਹਿਯੋਗ ਹੈ ਹੀ ਆ। ਅੱਜ ਹੁਣ ਅਸੀਂ ਆਏ ਆ ਨਵੇਂ ਸ਼ਹਿਰ ਤੋਂ, ਬਲਾਚੌਰ ਤੋਂ ਆਏ ਆ। ਉੱਥੇ ਟਰੈਕਟਰ ਸਾਡੇ ਲੋਕ ਸਾਰੇ ਲੈ ਕੇ ਗਏ ਆ, ਸੜਕਾਂ ਤੇ ਖੜੇ ਆ। ਤੇ ਅਸੀਂ ਆਪਣੇ ਜਿਹੜੇ ਲੋਕਾਂ ਨੂੰ ਇਕੱਠੇ ਕੀਤਾ ਸੀ, ਉਹਨਾਂ ਨੇ ਵੀ ਪਹਿਲਾਂ ਸ਼ਰਧਾਂਜਲੀ ਦੇ ਕੇ ਕਿਸਾਨਾਂ ਨੂੰ ਫੇਰ ਆਪਣੀ ਗੱਲ ਸ਼ੁਰੂ ਕੀਤੀ। ਸਾਰਿਆਂ ਨੂੰ ਕਹਿ ਕੇ ਆਏ ਆਪਣੇ ਵਰਕਰਾਂ ਨੂੰ ਵੀ ਵੱਧ ਤੋਂ ਵੱਧ ਟਰੈਕਟਰ ਲੈ ਕੇ ਸੜਕਾਂ ਤੇ ਨਿਕਲੋ ਤੇ ਦਿੱਲੀ ਦੀ ਵੀ ਜਿਹੜੀ ਇਹਨਾਂ ਦੀ ਮਹਾਪੰਚਾਇਤ ਆ, ਉਹਦੇ 'ਚ ਵੀ ਜਾ ਕੇ ਆਪਣੀ ਗੱਲ ਰੱਖੋ। ਸ਼੍ਰੋਮਣੀ ਅਕਾਲੀ ਦਲ ਕਿਸਾਨੀ ਨਾਲ ਆ, ਕਿਸਾਨ ਦੇ ਹਿੱਤਾਂ ਨਾਲ ਆ। ਔਰ ਅਸੀਂ ਇਹ ਵੀ ਸਮਝਦੇ ਹਾਂ ਕਿ ਪੰਜਾਬ ਤੇ ਦੇਸ਼ ਨੂੰ ਬਚਾਉਣ ਲਈ ਅੱਜ ਕਿਸਾਨੀ ਦਾ ਪੱਖ ਜਿਹੜਾ ਉਹ ਸੁਣਨ ਦੀ ਲੋੜ ਆ। ਅੱਜ WTO ਦੇ ਵਿਰੋਧ ਦੇ ਵਿੱਚ ਕਿਸਾਨ ਸੜਕਾਂ ਤੇ ਆਏ ਨੇ। WTO ਦੇ ਵਿੱਚ ਮੈਨੂੰ ਇਸ ਗੱਲ ਦਾ ਮਾਣ ਆ ਕਿ ਨੈਰੋਬੀ ਦੇ ਵਿੱਚ ਜਦੋਂ ਕਾਨਫਰੰਸ ਹੋਈ ਸੀ 16 ਦੇ ਵਿੱਚ, ਉਦੋਂ ਸਭ ਤੋਂ ਪਹਿਲਾਂ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਮੈਂ ਮਸਲਾ ਉਠਾਇਆ ਸੀ ਔਰ ਜ਼ੋਰ ਦੇ ਕੇ ਗੱਲ ਕੀਤੀ ਸੀ ਕਿ ਵਿਕਸਿਤ ਦੇਸ਼ਾਂ ਦੇ ਦਬਾਅ ਥੱਲੇ ਆ ਕੇ ਭਾਰਤ ਨੂੰ ਮਤਲਬ ਨਹੀਂ ਆਪਣਾ ਮਤਲਬ WTO ਦੇ ਫੈਸਲੇ ਨਹੀਂ ਮੰਨਣੇ ਚਾਹੀਦੇ। ਤੇ ਉਦੋਂ ਸਾਰਾ ਮਾਹੌਲ ਪਾਰਲੀਮੈਂਟ ਦੇ ਵਿੱਚ ਐਸਾ ਬਣਿਆ ਕਿ ਭਾਰਤ ਸਰਕਾਰ ਨੂੰ ਆਪਣਾ ਸਟੈਂਡ ਬਦਲਣਾ ਪਿਆ ਸੀ ਤੇ ਡਿਵੈਲਪਡ ਕੰਟਰੀ ਦੀ ਗੱਲ ਮੰਨਣ ਤੋਂ ਇਨਕਾਰ ਕਰਨਾ ਪਿਆ ਸੀ। ਇਹ ਇੱਕ ਰਿਕਾਰਡ ਦੀ ਗੱਲ ਆ, ਮੈਂ ਤੁਹਾਨੂੰ ਸੁਣਾ ਵੀ ਸਕਦਾ। ਮਤਲਬ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਪਹਿਲੀ ਵਾਰੀ WTO ਦਾ ਜਿਹੜਾ ਵਿਰੋਧ ਹੋਇਆ ਤੇ ਉਸ ਵਿਰੋਧ ਦੇ ਜ਼ਰੀਏ ਭਾਰਤ ਸਰਕਾਰ ਨੇ ਆਪਣਾ ਸਟੈਂਡ ਜਿਹੜਾ ਹੈ ਡਿਵੈਲਪਡ ਕੰਟਰੀਆਂ ਦੇ ਹੱਕ ਦੀ ਥਾਂ ਡਿਵੈਲਪਿੰਗ ਕੰਟਰੀ ਦੇ ਹੱਕ ਦੇ ਵਿੱਚ ਲਿਆ। ਇਹ ਇਸ ਗੱਲ ਦਾ ਮੈਨੂੰ ਮਾਣ ਆ, ਤੁਹਾਨੂੰ ਵੀ ਮਾਣ ਹੋਣਾ ਚਾਹੀਦਾ, ਤੁਸੀਂ ਕਿਉਂਕਿ ਮੈਨੂੰ ਭੇਜਿਆ ਸੀ। ਇਹ ਰਿਕਾਰਡ ਦੀ ਗੱਲ ਆ। ਇਹ ਮੈਂ
उसमें बहुत चिंताजनक खबरें आई हैं। हमारे माननीय मुख्यमंत्री पंजाब ने भी
ਸੀ ਜਿਹੜਾ ਨਾ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਹੈ ਖਤਮ ਹੋਵੇ। ਇੱਕ ਤੁਸੀਂ ਸਬਸਿਡੀ ਨਹੀਂ ਦੇ ਸਕਦੇ, ਜਿਹੜੀਆਂ MSP ਆ, ਫ੍ਰੀ ਆ ਬਿਜਲੀ ਆ, ਇਹ ਸਾਰੀਆਂ ਸਭ ਫ੍ਰੀ ਵਾਈ ਸਾਰੀਆਂ ਖਤਮ ਹੋਣ। ਇੱਕ ਹੋਰ ਤਿੰਨ ਸ਼ਰਤਾਂ ਉਹ ਰਖਾ ਰਹੇ ਸੀ, ਤਿੰਨੇ ਆਪਣੇ ਉਲਟ ਸੀ। ਹਾਂ, ਇੱਕ ਇਹ ਸੀ ਵੀ ਸਿਕਿਉਰ ਕਰਦੇ ਸੀ ਉਹ ਕੁਛ ਨਾ ਆਪਣੀ ਜਿਹੜੀ ਤੁਸੀਂ ਬਾਹਰ ਭੇਜਣ ਤੇ ਕਈ ਵਾਰੀ ਰੋਕ ਲਾ ਦਿੰਦੇ ਹੋ ਨਾ, ਵੀ ਸਾਡੀ ਘਰੇਲੂ ਉਤਪਾਦਨ ਨੂੰ ਮਤਲਬ ਬੜਾਵਾ ਮਿਲੇ, ਵੀ ਬਾਹਰੋਂ ਨਾ ਆਵੇ, ਮਤਲਬ ਇੰਪੋਰਟ 'ਤੇ ਪਾਬੰਦੀ ਲਾ ਦਿੰਦੇ ਆ ਨਾ ਆਪਣੇ ਜਿਹੜੇ ਡਿਵੈਲਪਿੰਗ ਕੰਟਰੀਆਂ, ਵੀ ਤਾਂ ਕਿ ਸਾਡਾ ਘਰੇਲੂ ਉਤਪਾਦਨ ਨਾ ਘਟੇ। ਉਹ ਇਹ ਤਿੰਨ ਸ਼ਰਤਾਂ ਜਿਹੜੀਆਂ ਤਿੰਨੇ ਖਤਰਨਾਕ ਸੀ। ਤੇ ਇੱਕ ਦਿਨ ਪਹਿਲਾਂ ਜਿਸ ਦਿਨ ਮੈਂ ਬੋਲਿਆ, ਭਾਰਤ ਸਰਕਾਰ ਦਾ ਮਤਲਬ ਪ੍ਰਸਤਾਵ ਸੀ ਜਿਹੜਾ ਮੰਤਰੀ ਜਾ ਰਿਹਾ ਵੀ ਆਪਾਂ ਨੇ ਇਹ ਗੱਲਾਂ ਤੇ ਐਗਰੀ ਕਰਨਾ, ਪਰ ਜਦੋਂ ਹਾਊਸ 'ਚ ਇੰਨਾ ਰੌਲਾ ਪੈ ਗਿਆ ਹੋ ਗਿਆ, ਮੈਂ ਗੱਲ ਉਠਾਈ। ਤੇ ਮੈਂ ਗੱਲ ਉਠਾਈ ਸੀ, ਵੈਸੇ ਬਾਦਲ ਸਾਹਿਬ ਨੇ ਚਿੱਠੀ ਲਿਖੀ ਸੀ, ਤੇ ਉਹ ਚਿੱਠੀ ਨੂੰ ਆਧਾਰ ਬਣਾ ਕੇ ਮੈਂ ਉੱਥੇ ਗੱਲ ਚੱਕੀ, ਤੇ ਆਖਰ ਮਾਹੌਲ ਇਹ ਬਣਿਆ ਵੀ ਉਹਨਾਂ ਨੂੰ ਵਾਪਸ ਲੈਣਾ ਪੈ ਗਿਆ, ਉਲਟ ਲਿਆ ਫਿਰ ਸਟੈਂਡ ਉਹਨਾਂ ਦੇ, ਬੜਾ ਫਾਇਦਾ ਹੋਇਆ ਸੀ। ਦੇਖੋ, ਸਵਾਮੀਨਾਥਨ ਰਿਪੋਰਟ ਤੇ ਵੀ ਜਿਹੜੇ ਇਹਦੇ ਚੰਗੇ ਪੱਖ ਨੇ ਨਾ, ਉਹ ਤਾਂ ਤਕਰੀਬਨ ਤਕਰੀਬਨ ਲਾਗੂ ਕਰਾਏ ਨੇ। ਜਿਹੜਾ ਸਵਾਮੀਨਾਥਨ ਦੀ ਰਿਪੋਰਟ ਹੈ ਨਾ, ਉਹ ਕਈ ਗੱਲਾਂ ਸਾਡੇ ਹੱਕ 'ਚ ਵੀ ਹੈ ਜਿਹੜੀਆਂ ਮਤਲਬ ਅਸੀਂ ਲਾਗੂ ਨਹੀਂ ਕਰ ਸਕਦੇ। ਸਹੀ ਗੱਲ ਤਾਂ ਇਹ ਆ, ਜੇ ਉਹਨੂੰ ਆਪਾਂ ਡਿਟੇਲ 'ਚ ਦੇਖੀਏ। ਤੇ ਜਿਹੜਾ ਉਹਦਾ ਚੰਗਾ ਪੱਖ ਆ, ਮਤਲਬ ਮੁੱਲ ਤੈਅ ਕਰਨ ਵਾਲਾ, ਉਹ ਉਹਦੇ 'ਤੇ ਅਸੀਂ ਲੜਾਈ ਲੜੀ ਆ, ਮਤਲਬ ਉਦੋਂ ਵੀ ਪੂਰੇ ਜ਼ੋਰ ਨਾਲ ਲੜੀ ਆ, ਕਿਉਂਕਿ ਉਹ ਜ਼ਰੂਰ ਆ ਵੀ ਜਿਹੜੀ ਆ ਲੇਬਰ ਆ ਇਹ ਗਿਣਨੀ ਚਾਹੀਦੀ ਆ ਕਿਸਾਨ ਦੀ, ਇਹਨੂੰ ਉਹਦੇ 'ਚ ਜੋੜਨਾ ਚਾਹੀਦਾ ਕੋਸਟ ਦੇ ਵਿੱਚ। ਇਹੀ ਗੱਲ ਜ਼ਿਆਦਾ ਰਹਿੰਦੀ ਸੀ। ਤੇ ਉਹ ਤੋਂ ਬਾਅਦ ਇਹਨਾਂ ਨੇ ਜਿਹੜੇ ਭਾਅ ਨਿਸ਼ਚਿਤ ਕੀਤੇ ਆ, ਉਹਨਾਂ 'ਚ ਕਾਫੀ ਹੱਦ ਤੱਕ ਉਹਨੂੰ ਕੰਸੀਡਰ ਵੀ ਕੀਤਾ। ਤੁਸੀਂ ਦੇਖਿਓ, ਰਿਕਾਰਡ ਮੰਗਾ ਲਓ ਭਾਵੇਂ ਸਾਰਾ, ਵੀ ਜਿਹੜਾ ਫਾਰਮੂਲਾ ਸੀ ਨਾ, ਇਹ ਜਿਉਂਦਾ ਤਿਉਂ ਤਾਂ ਨਹੀਂ ਲਾਗੂ ਕੀਤਾ ਉਹਨੇ ਸਰਕਾਰਾਂ ਨੇ, ਪਰ ਕਾਫੀ ਹੱਦ ਤੱਕ ਫੇਰ ਵੀ ਮਤਲਬ ਕੀਤਾ। ਮਤਲਬ ਜਿਹੜੀ MSP ਆ, ਪਹਿਲੇ ਹਿਸਾਬ ਨਾਲੋਂ ਕਈ ਵਾਰੀ ਜ਼ਿਆਦਾ ਵੱਧਦੀ ਰਹੀ ਆ ਪਿਛਲੇ ਸਮਿਆਂ ਦੇ ਵਿੱਚ, ਤੁਸੀਂ ਦੇਖਿਆ ਹੋਊ। ਜਿਹੜੇ ਪਹੁੰਚਿਆ ਸੀ ਨਾ ਅੱਜ ਕੋਈ ਤਬਦੀਲੀ ਆ, ਅਜੇ ਤਾਂ ਹੱਲ ਮਤਲਬ ਬੀਜੇਪੀ ਅਕਾਲੀ ਦਲ ਦੇ ਸਮਝੌਤੇ ਦੀ ਤਾਂ ਪ੍ਰੈਕਟੀਕਲ ਤੌਰ ਤੇ ਤਾਂ ਗੱਲ ਕੋਈ ਅਜੇ ਹੋਈ ਨਹੀਂ। ਰਾਜਨੀਤੀ ਵਿੱਚ ਮਤਲਬ ਸਭ ਮਤਲਬ ਇੱਕ ਦੂਜੇ ਨੂੰ ਮਿਲਦੇ ਕਰਦੇ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ, ਤੇ ਪੋਲੀਟਿਕਸ ਦੇ ਵਿੱਚ ਇੰਪੋਸੀਬਲ ਵੀ ਕੋਈ ਗੱਲ ਨਹੀਂ ਹੁੰਦੀ। ਪਰ ਇੱਕ ਗੱਲ ਕਲੀਅਰ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਗੈਰ ਸਿਧਾਂਤਕ ਸਮਝੌਤਾ ਨਹੀਂ ਕਰੇਗਾ। ਜਦੋਂ ਬੀਜੇਪੀ ਨਾਲ ਉਦੋਂ ਸਮਝੌਤਾ ਹੋਇਆ ਸੀ, ਉਦੋਂ ਵੀ ਇਸ ਲੋੜ 'ਚ ਹੋਇਆ ਸੀ ਕਿ ਸਿੱਖਾਂ ਨੂੰ, ਪੰਜਾਬੀਆਂ ਨੂੰ ਬਦਨਾਮ ਕਰਤਾ ਸੀ ਕਾਂਗਰਸ ਨੇ, ਬੜੇ ਖੂਨਖਾਰ ਬਣਾ ਕੇ, ਲੁਟੇਰੇ ਬਣਾ ਕੇ ਇਹੋ ਜਿਹਾ ਦੁਨੀਆ 'ਚ ਪੇਸ਼ ਕੀਤਾ ਸੀ। ਮਤਲਬ ਇੱਕ ਇੱਥੇ ਤਣਾਅ ਸੀ ਮਤਲਬ ਬਣਿਆ ਵਾ ਪੰਜਾਬ 'ਚ, ਅਸੀਂ ਉਹ ਦੂਰ ਕਰਨਾ ਚਾਹੁੰਦੇ ਸੀ, ਸ਼ਾਂਤੀ, ਸਦਭਾਵਨਾ ਤੇ ਅਸਲੀ ਚਿਹਰਾ ਪੰਜਾਬੀਆਂ ਦਾ, ਉਹਦੇ ਲਈ ਹੱਥ ਮਿਲਾਉਣਾ ਜ਼ਰੂਰੀ ਸੀ ਔਰ ਉਹਦੇ 'ਚ ਅਸੀਂ ਕਾਮਯਾਬ ਵੀ ਹੋਏ ਹਾਂ। ਸਹੀ ਮਾਇਨਿਆਂ ਵਿੱਚ ਦੇਖੋ, ਬਲੈਕ ਲਿਸਟ ਖਤਮ ਕਰਨ ਦੇ ਵਿੱਚ ਕਾਮਯਾਬ ਹੋਏ, ਤੇ ਸੱਜਣ ਕੁਮਾਰ ਵਰਗੇ ਜਿਹੜੇ 5 ਮਿੰਟ ਕਦੇ ਥਾਣੇ ਨਹੀਂ ਸੀ ਬਿਠਾਏ, ਉਹਨਾਂ ਨੂੰ ਜੇਲ੍ਹ ਵਿੱਚ ਸਾਲਾਂ ਬੱਧੀ ਰਹਿਣਾ ਪੈ ਗਿਆ। ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਰੋਜ਼ ਅਰਦਾਸ ਕਰਦੇ ਸੀ, ਸੋਚਦਾ ਵੀ ਨਹੀਂ ਸੀ ਕੋਈ ਵੀ ਇਸ ਤਰ੍ਹਾਂ ਵੀ ਲਾਂਘਾ ਮਿਲ ਸਕਦਾ, ਉਹ ਵੀ ਸੱਚ ਕਰਕੇ ਦਿਖਾਇਆ। ਕਈ ਗੱਲਾਂ ਕਰਨ ਦੇ ਵਿੱਚ ਅਸੀਂ ਕਾਮਯਾਬ ਵੀ ਹੋਏ ਹਾਂ। ਆਜ਼ਾਦ ਭਾਰਤ ਦੇ ਵਿੱਚ ਮਤਲਬ ਹੈਵੀ ਪ੍ਰੋਜੈਕਟ ਪੰਜਾਬ 'ਚ ਕੋਈ ਨਹੀਂ ਸੀ ਲੱਗਿਆ, ਬਠਿੰਡਾ ਰਿਫਾਈਨਰੀ ਲੱਗੀ, ਮਤਲਬ ਕਿੰਨਾ ਵੱਡਾ ਪ੍ਰੋਜੈਕਟ ਆ ਜਿਹਦੇ ਨਾਲ ਪੰਜਾਬ ਦੀ ਇਕੋਨੋਮੀ ਨੂੰ ਬੜਾ ਵੱਡਾ ਬੂਸਟ ਮਿਲਿਆ।
ਮਤਲਬ ਕੁਛ ਨਾ ਕੁਛ ਤਾਂ ਰਣਜੀਤ ਸਾਗਰ ਡੈਮ 35 ਸਾਲ ਹੋ ਗਏ ਸੀ ਬਣਦੇ ਨੂੰ, ਕਦੇ 5, ਕਦੇ 10 ਕਰੋੜ, ਕਦੇ 100 ਕਰੋੜ, ਕਦੇ 20 ਕਰੋੜ ਇਕੱਠੇ ਹੀ ਲਿਆਣ ਕੇ ਪੈਸਾ। ਜਿੰਨਾ ਵਾਜਪਾਈ ਸਾਹਿਬ ਨੇ ਕਹਿਤਾ ਵੀ ਜਿੰਨਾ ਪੈਸਾ ਲੱਗਦਾ ਮੁਕੰਮਲ ਕਰਨ ਨੂੰ ਉਨਾ ਦੱਸੋ, ਮਤਲਬ ਉਨਾ ਹੀ ਪੈਸਾ ਲਿਆਣ ਕੇ ਤਾਂ ਇਹ ਮੁਕੰਮਲ ਹੋਇਆ, ਨਹੀਂ ਤਾਂ ਮੁਕੰਮਲ ਨਹੀਂ ਸੀ ਹੁੰਦਾ ਨਾ। ਅੱਜ ਤਾਂ ਵੈਸੇ ਗੱਲ ਆਪਾਂ ਕਰਦੇ ਹਾਂ ਵੀ ਅੱਜ ਦੇਖੋ, ਅੱਜ ਸਭ ਤੋਂ ਪਹਿਲੀ ਸਾਨੂੰ ਪਹਿਲਾ ਕਿਸਾਨੀ ਜਿਹੜੀ ਸੰਘਰਸ਼ ਕਰ ਰਹੀ ਆ, ਉਹਨੂੰ ਉਹਦੇ ਮਸਲਾ ਹੱਲ ਕਰਨ ਦੀ, ਉਹਦੇ ਮਸਲਿਆਂ ਨੂੰ ਹੱਲ ਕਰਕੇ ਉਹਨਾਂ ਨੂੰ ਨਜਿੱਠਣ ਦੀ ਪਹਿਲਾ ਪਹਿਲ ਇਹ ਆ। ਦੂਜੀ ਗੱਲ ਇਹ ਵੀ ਆ ਵੀ ਪੰਜਾਬ ਨੂੰ ਕਿਵੇਂ ਬਚਾਉਣਾ, ਪੰਜਾਬ ਦੀ ਆਰਥਿਕਤਾ ਨੂੰ ਕਿਵੇਂ ਬਚਾਉਣਾ। ਸਭ ਤੋਂ ਵੱਡਾ ਅੱਜ ਪੰਜਾਬੀਆਂ ਲਈ ਸਭ ਤੋਂ ਵੱਡਾ ਜੇ ਫਿਕਰ ਆ, ਉਹ ਹੈ ਪੰਜਾਬ ਦੀ ਆਰਥਿਕਤਾ ਤਬਾਹ ਹੋ ਰਹੀ ਆ। ਤੁਸੀਂ ਹੈਰਾਨ ਹੋਵੋਗੇ, ਹੁਣ ਤੁਸੀਂ ਜਾ ਕੇ ਜਾਓ ਪਿੰਡਾਂ 'ਚ ਦੇਖੋ, 5 ਰੁਪਈਏ ਵੀ ਪੈਚ ਵਰਕ ਜੋਗੇ ਪੈਸੇ ਨਹੀਂ ਰਹੇ। ਮੰਡੀ ਬੋਰਡ ਕਰਜ਼ਈ ਹੋ ਗਿਆ, ਤਨਖਾਹਾਂ ਦੇਣ ਜੋਗੇ ਪੈਸਾ ਰਹਿ ਗਿਆ। ਤੇ ਅੱਜ ਜੇ ਪੰਜਾਬ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਤੁਸੀਂ ਦੇਖ ਲਿਓ ਵੀ ਪੰਜਾਬ ਦੀਆਂ ਸੜਕਾਂ ਸਭ ਟੁੱਟ ਜਾਣਗੀਆਂ, ਕਿਉਂ ਦਵਾਨੀ ਹੈ ਹੀ ਨਹੀਂ ਨਾ, ਕੋਈ ਪੈਸੇ ਲਿਆਉਣ ਦਾ ਸਾਧਨ ਹੀ ਕੋਈ ਨਹੀਂ। ਤੇ ਜਿਹੜਾ ਖਜ਼ਾਨਾ ਸੀ ਉਹ ਲੁੱਟੀ ਜਾ ਰਹੇ ਆ, 700 ਕਰੋੜ ਇਸ਼ਤਿਹਾਰਬਾਜ਼ੀ ਤੇ ਜਹਾਜ਼ ਮਹਿੰਗੇ ਲੈ ਕੇ। ਜਾਣੀ ਹੁਣ ਤੁਸੀਂ ਦੇਖ ਲਓ ਵੀ ਜਿੰਨੇ ਵੀ ਇਹ ਆ MLA, ਵਜ਼ੀਰ, ਇਹਨਾਂ ਦੀਆਂ ਘਰ ਵਾਲੀਆਂ, ਇਹਨਾਂ ਦੇ ਰਿਸ਼ਤੇਦਾਰ, ਇਹਨਾਂ ਨੂੰ ਪੁਲਿਸ ਲਈ ਫਿਰਦੀ ਆ। ਥਾਣਿਆਂ 'ਚ ਤੁਹਾਨੂੰ ਦੋ ਸਿਪਾਹੀ ਨਹੀਂ ਲੱਭਣਗੇ। ਇਸੇ ਕਰਕੇ ਫਿਰੌਤੀਆਂ ਡਕੈਤੀਆਂ ਵੱਧ ਗਈਆਂ ਤੇ ਉਹਦੇ ਨਾਲ ਫਿਰ ਕਾਰੋਬਾਰ ਲੋਕ ਛੱਡ ਕੇ ਭੱਜਣ ਲੱਗ ਗਏ, ਕਾਰੋਬਾਰ ਛੱਡ ਕੇ ਭੱਜਣ ਲੱਗ ਗਏ, ਇਕੋਨੋਮੀ ਡਾਊਨ ਆ ਗਈ। ਮਤਲਬ ਇਹ ਤਾਂ ਮਤਲਬ ਪੰਜਾਬ ਦੀ ਇਕੋਨੋਮੀ ਨਾ ਬਿਲਕੁਲ ਕਿਨਾਰੇ ਲੱਗੀ ਖੜੀ ਆ। ਸੋ ਇਹ ਬੜਾ ਸਭ ਤੋਂ ਜ਼ਿਆਦਾ ਫਿਕਰ ਇਹ ਆ ਇਹਨੂੰ ਪ੍ਰਸ਼ਾਸਨ ਜਿਹੜੀ ਆ ਕਨਫੀਡੈਂਸ ਉਹਦੇ 'ਚ ਆਉਣਾ ਚਾਹੀਦਾ। ਅੱਜ ਦੀ ਸਰਕਾਰ ਤਾਂ ਮਤਲਬ ਪ੍ਰਸ਼ਾਸਨ ਹੀ ਨਹੀਂ ਨਾ ਤੋਂ ਚੱਲ ਰਿਹਾ, ਮਤਲਬ ਪੰਚਾਇਤ ਦੀਆਂ ਚੋਣਾਂ ਨਹੀਂ ਕਰਾ ਸਕਦੇ, ਕੋਈ ਰਾਹ ਹੀ ਨਹੀਂ ਦੇ ਰਿਹਾ, ਕਿਉਂਕਿ ਜਿਹੜੇ ਅਫਸਰ ਆ ਉਹ ਕਹਿੰਦੇ ਕੰਮ ਨਾ ਕਰਨ ਤੇ ਕੇਸ ਤਾਂ ਨਹੀਂ ਦਰਜ ਹੋਊ, ਜੇ ਕੰਮ ਕਰਦੇ ਤਾਂ ਕੇਸ ਦਰਜ ਹੁੰਦਾ। ਮਤਲਬ ਇਹੋ ਜਿਹਾ ਪ੍ਰਭਾਵ ਬਣਾ ਲਿਆ ਸਾਰਾ। ਸਾਡੇ ਨਾਲ ਆ BSP ਦੇ ਲੋਕਲ ਯੂਨਿਟ ਨੇ ਜੇ ਕੋਈ ਆਪਣਾ ਕੋਈ ਗੱਲ ਕਹੀ ਆ ਤਾਂ ਉਹਨਾਂ ਦੀ ਜਿਹੜੀ ਹਾਈ ਕਮਾਂਡ ਆ ਉਹ ਅਜੇ ਉਹਨੇ ਕੋਈ ਇਸ ਕਿਸਮ ਦੀ ਉਹ ਨਹੀਂ ਦਿੱਤੀ ਇਹਨਾਂ ਨੂੰ ਪ੍ਰਵਾਨਗੀ, ਤੇ ਨਾ ਦਵੇ, ਕਿਉਂਕਿ ਸਾਨੂੰ ਉਮੀਦ ਆ ਪੂਰੀ ਵੀ ਉਹ ਜਿਹੜੀ ਹਾਈ ਕਮਾਂਡ ਆ ਉਹਨਾਂ ਦੀ, ਉਹ ਕਦੇ ਵੀ ਅਕਾਲੀ ਦਲ ਨਾਲ ਨਾਤਾ ਨਹੀਂ ਤੋੜੇਗੀ, ਕਿਉਂਕਿ BSP ਤੇ ਅਕਾਲੀ ਦਲ ਦਾ ਜਿਹੜਾ ਗਠਬੰਧਨ ਆ ਉਹ ਸਿਧਾਂਤਕ ਆ। ਉਹਦੇ 'ਚ ਕੋਈ ਮੈਂ ਕਹਿ ਸਕਦਾ ਕਮਿਊਨੀਕੇਸ਼ਨ ਗੈਪ ਕਰਕੇ ਗਲਤ ਫਹਿਮੀਆਂ ਸ਼ਾਇਦ ਕਿਤੇ ਹੋਈਆਂ, ਉਹ ਦੂਰ ਹੋ ਜਾਣਗੀਆਂ। ਉਹ ਤਾਂ ਜੇ ਲੋਕਲ ਯੂਨਿਟ ਨੂੰ ਕਿਤੇ ਭੁਲੇਖਾ ਲੱਗਿਆ ਲਾ ਲਓ, ਉਹ ਸੌਰਟ ਆਊਟ ਹੋ ਜਾਊਗਾ ਜਲਦੀ।
ਉੱਠ ਗਿਆ ਸੀ ਥੋੜੇ ਦਿਨ ਪਹਿਲਾਂ ਵੀ ਚੀਮਾ ਸਾਹਿਬ ਵੀ ਦਾਅਵਾ ਪੇਸ਼।
ਚੀਮਾ ਸਾਹਿਬ ਨੇ ਕਿਹੜੇ ਕਾਂਗਰਸ ਕੋਲ ਦਾਅਵਾ ਕੀਤਾ ਸੀ, ਅਕਾਲੀ ਦਲ ਕੋਲ ਹੀ ਕੀਤਾ ਸੀ।
ਕੁਝ ਲੋਕਾਂ ਨੇ ਜਿਹੜੀ ਕਿ ਕਹੇ ਦਿੰਦੇ ਵੀ ਆਪਣੀ
ਤੇ ਪਾਰਟੀ ਕੋਲ ਤਾਂ ਦੇਖੋ ਕੋਈ ਵੀ ਦਾਅਵਾ ਕਰਨ ਦਾ ਹੱਕ ਰੱਖਦਾ, ਤੇ ਮੈਨੂੰ ਤਾਂ ਪਾਰਟੀ ਨੇ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦਾ ਇੰਚਾਰਜ ਦੇ ਤੌਰ 'ਤੇ ਡਿਊਟੀ ਦਿੱਤੀ ਆ। ਅੱਛਾ, ਇੱਕ ਹੋਰ ਆ, ਮੈਂ ਕਦੇ ਅੱਜ ਤੱਕ ਜ਼ਿੰਦਗੀ 'ਚ ਟਿਕਟ ਮੰਗ ਕੇ ਨਹੀਂ ਲਈ, ਹਮੇਸ਼ਾ ਪਾਰਟੀ ਨੇ ਆਪ ਟਿਕਟ ਦਿੱਤੀ ਹੈ ਔਰ ਜਿੱਥੇ ਦਿੱਤੀ ਆਪਾਂ ਉੱਥੇ ਪੂਰੀ ਸ਼ਾਨਦਾਰ ਨਾਲ ਲੜੇ।
ਮਤਲਬ ਜੇ ਤੁਹਾਨੂੰ ਸੰਗਰੂਰ ਪਟਿਆਲੇ ਵੱਲ ਦੇ ਦਿੰਦੇ ਆ
ਜੇ ਗੱਲਾਂ ਤਾਂ ਪਰ ਹੁਣ
ਉਹ ਤਾਂ ਆ
ਤੁਹਾਡੇ ਕੋਈ ਮਤਭੇਦ ਨਹੀਂ, ਕੁਝ ਲੋਕਾਂ ਦੀ ਮਤਭੇਦ।
ਐ ਤਾਂ
ਨਾਲੇ ਇੱਥੇ ਹੁੰਦਾ ਨਹੀਂ ਜੇ ਤਾਂ ਆਪਾਂ ਪੋਜ਼ਿਟਿਵ ਲਈਏ।
ਪਹਿਲੀ ਗੱਲ ਤਾਂ ਦੇਖੋ, ਅਜੇ ਨਾ ਤਾਂ ਅਕਾਲੀ ਦਲ ਨੇ ਕੋਈ ਦਾਅਵੇ ਮੰਗੇ ਨੇ, ਨਾ ਅਜੇ ਇਲੈਕਸ਼ਨਾਂ ਦੀ ਗੱਲ ਤਾਂ ਅਜੇ ਛੱਡੋ। ਸਾਡੇ ਲਈ ਸਭ ਤੋਂ ਪਹਿਲਾਂ ਤਾਂ ਪੰਜਾਬ ਆ, ਪੰਜਾਬ ਦੀ ਕਿਸਾਨੀ ਆ। ਪੰਜਾਬ ਦਾ ਅੱਜ ਤੁਸੀਂ ਹਾਲਤ ਤਾਂ ਦੇਖੋ ਕੀ ਹੋ ਰਿਹਾ। ਮਤਲਬ ਕੋਈ ਦੇਖੋ ਕੁੱਟ-ਕੁੱਟ ਕੇ ਲੋਕਾਂ ਦੀਆਂ ਟੰਗਾਂ ਤੋੜਤੀਆਂ, ਸਿਰ ਪਾੜ ਤੇ, ਮਤਲਬ ਕੇਸ ਵੀ ਦਰਜ ਨਹੀਂ ਕਰਾ ਰਹੀ ਸਰਕਾਰ ਪੰਜਾਬ ਦੀ, ਕੋਈ ਪੁੱਛਣ ਵਾਲਾ ਹੀ ਨਹੀਂ। ਅਸੀਂ ਤਾਂ ਕਾਂਗਰਸ ਨੂੰ ਵੀ ਕਹਿੰਦੇ ਹਾਂ ਵੀ ਤੁਹਾਡੀ ਭਾਈਵਾਲੀ ਆ, ਉੱਪਰ ਤਾਂ ਹੈ, ਤਾਂ ਸਿਫਾਰਿਸ਼ ਕਰ ਦਿਓ, ਭਗਵੰਤ ਮਾਨ ਤੇ ਜ਼ੋਰੇ ਪਾ ਦਿਓ ਵੀ ਘੱਟੋ ਘੱਟ ਕੇਸ ਤਾਂ ਦਰਜ ਕਰਾ ਦੇ ਜਿਹੜੇ ਬੰਦਿਆਂ ਦੀ ਬਾਹਾਂ ਟੁੱਟੀਆਂ, ਸਿਰ ਪਾਟੇ ਆ। ਤੁਸੀਂ ਇਹ ਗੱਲ ਕਰ ਲਓ, ਕੋਈ ਬੰਦਾ 3 ਮੈਂਬਰੀ ਕਮੇਟੀ ਬਣਾ ਦੇਣ, ਇਨਕੁਆਇਰੀ ਕਮੇਟੀ ਬਣਾ ਦੇਣ, ਜਿੰਨੇ ਵੀ ਗੈਸ ਦੇ ਗੋਲੇ ਡਿੱਗੀਆਂ ਪੰਜਾਬ ਦੇ ਖੇਤਾਂ 'ਚ ਡਿੱਗੀਆਂ, ਜਿੰਨੀਆਂ ਵੀ ਕੈਜੁਅਲਟੀ ਹੋਈਆਂ ਪੰਜਾਬ ਦੇ ਅੰਦਰ ਹੋਈਆਂ, ਜਿਹੜਾ ਉਹ ਬਿਲਕੁਲ ਪੰਜਾਬ ਦੇ ਹੱਦ ਅੰਦਰ ਮਰਿਆ। ਹਾਂ, ਬੈਰੀਕੇਡ ਲੱਗੇ ਆ, ਬੈਰੀਕੇਡ ਤਾਂ ਟੱਪ ਨਹੀਂ ਸਕਦਾ ਕੋਈ, ਕੰਧਾਂ ਤਾਂ ਬਣਾਈਆਂ ਪਈਆਂ ਸੀ। ਇਹੀ ਤਾਂ ਹੈਰਾਨੀ ਵਾਲੀ ਗੱਲ ਆ, ਜਿਹੜੇ ਬੰਦੇ ਵੀ ਜੇ ਇਹ ਕਹਿੰਦੇ ਨੇ, ਪਹਿਲੀ ਗੱਲ ਤਾਂ ਬੁਲਟ ਚਲਾਉਣ ਦਾ ਆਰਡਰ ਕਿਹਨੇ ਦਿੱਤਾ, ਉਹ ਵੀ ਗਲਤ ਆ, ਉਹ ਵੀ ਗੈਰ ਕਾਨੂੰਨੀ ਆ।
ਸਵਾਲ ਇਹੀ ਪੈਦਾ ਹੁੰਦਾ ਨਾ ਜੀ, ਸਵਾਲ ਤਾਂ ਇਹੀ ਪੈਦਾ ਹੋਇਆ ਨਾ ਜੀ ਵੀ ਉਹ
ਦੂਜੀ ਗੱਲ ਇਹ ਆ ਵੀ ਕੰਧਾਂ ਲਾਈਆਂ ਪਈਆਂ, ਦੀਵਾਰਾਂ ਖੜੀਆਂ ਸੀ, ਉਹ ਤਾਂ ਟੱਪੇ ਨਹੀਂ ਸੀ ਸਕਦੇ। ਇਹ ਤਾਂ ਜਿਹੜੇ ਮੁੰਡੇ ਤੇ ਗੋਲੀ ਵੱਜੀ ਆ, ਇਹ ਤਾਂ ਕਈ ਖੇਤ ਪੰਜਾਬ ਦੇ ਅੰਦਰ ਆ, ਬਲਕਿ ਇਹ ਤਾਂ ਮੁੰਡਾ ਜਿਹੜਾ ਸੀ ਟਰਾਲੀ ਦੇ ਉੱਤੇ ਖੜਾ ਸੀ, ਲੰਗਰ ਲੈ ਕੇ ਜਾਣ ਲੱਗਿਆ ਸੀ, ਜਿਹਦੇ ਗੋਲੀ ਵੱਜੀ ਆ ਸ਼ੋਅ ਕਰਨ ਦੇ। ਉਹ ਅੱਜ ਮੇਰਾ ਖਿਆਲ ਘੱਟੋ ਘੱਟ 6 ਬੰਦਿਆਂ ਨੂੰ ਚੁੱਕ ਕੇ ਪੰਜਾਬ ਦੇ ਹੱਦ ਤੋਂ ਚੁੱਕ ਕੇ ਉੱਧਰ ਲੈ ਗਏ ਹਰਿਆਣੇ 'ਚ।
ਬੋਰੀ ਚ ਪਾ ਕੇ ਕਹਿੰਦੇ।
ਹਾਂ, ਮਤਲਬ ਇਹ ਤਾਂ ਹਾਂ ਬਹੁਤ ਜ਼ਿਆਦਾ ਤਸ਼ੱਦਦ ਹੋਇਆ।
ਦੇਖੋ, ਇਹ ਹਾਈ ਕੋਰਟ ਨੇ ਵੀ
ਵੀ ਪੰਜਾਬ ਦੀ ਪੁਲਿਸ ਕੋਲ ਖੜੀ ਸੀ। ਹੁਣ ਪੰਜਾਬ ਦੀ ਪੁਲਿਸ ਦੀ ਜ਼ਿੰਮੇਵਾਰੀ ਤਾਂ ਬਣਦੀ ਹੈ ਨਾ ਵੀ ਜੋ ਮਰਜ਼ੀ ਹੋਵੇ ਵੀ ਤੁਸੀਂ ਹਾਂ ਵੀ ਹਾਂ ਵੀ
ਸਾਡਾ ਵਸਨੀਕ ਹੈ, ਤੁਸੀਂ ਕਿਵੇਂ ਲੈ ਕੇ ਜਾ ਰਹੇ ਹੋ?
ਹਾਈ ਕੋਰਟ ਨੇ ਵੀ।
ਇਹ ਤਾਂ ਠੀਕ ਆ। ਦੇਖੋ, ਕਿਸਾਨ ਜਥੇਬੰਦੀਆਂ ਵੱਲੋਂ ਇਹ ਸੱਦਾ ਦਿੱਤਾ ਗਿਆ ਸੀ ਤੇ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਵੀ ਇਸ ਮਤਲਬ ਉਹਦੇ 'ਚ ਸ਼ਾਮਲ ਹੋਣ ਤੋਂ ਨਾ ਕਰਤੀ ਸੀ, ਕਿਉਂਕਿ ਜਿਹੜੀ ਜਥੇਬੰਦੀ ਲੜਦੀ ਆ, ਅੱਗੇ ਹੁੰਦੀ ਆ, ਇਹ ਉਹਨੇ ਅਪੀਲ ਕਰਨੀ ਹੁੰਦੀ ਆ। ਵੀ ਹੁਣ ਅਸੀਂ ਲੰਗਰ ਲਾ ਕੇ ਆਏ ਉੱਥੇ, ਅਸੀਂ ਮੈਡੀਕਲ ਸਹੂਲਤਾਂ ਪ੍ਰੋਵਾਈਡ ਕਰਨ ਲਈ SGPC ਵੱਲੋਂ ਉਹਨਾਂ ਨੇ ਆਪਣੀ ਭੇਜੀ, ਵੈਨ ਵੀ ਭੇਜੀ, ਦਵਾਈਆਂ ਵੀ ਭੇਜੀਆਂ। ਹੁਣ ਅਸੀਂ ਉੱਥੇ ਰਹੇ ਵੀ, ਪਰ ਉਹ ਜਿਹੜੇ ਲੜਾਈ ਲੜਦੇ ਜਾਂ ਆਰਗੇਨਾਈਜੇਸ਼ਨ ਸੀ, ਉਹਨਾਂ ਨੇ ਕਿਸੇ ਨੂੰ ਨਹੀਂ ਕਿਹਾ ਵੀ ਤੁਸੀਂ ਵੀ ਆਓ, ਸਾਡੇ ਨਾਲ ਬੈਠੋ, ਇਹ ਕਰੋ ਸੇਵਾ। ਅਸੀਂ ਸਮਝ ਹਸਪਤਾਲ 'ਚ ਆ ਕੇ ਵੀ ਆਏ ਹਾਂ। ਉਹਨਾਂ ਵੱਲੋਂ ਇਸ ਤਰ੍ਹਾਂ ਦੀ ਇਹ ਵੀ ਗੱਲ ਕਹਿ ਸਕਦੇ ਵੀ ਬਿਨਾਂ ਮੰਗੇ ਤੇ ਵੀ ਮਦਦ ਦਿੱਤੀ ਜਾ ਸਕਦੀ ਸੀ, ਪਰ ਕਈ ਵਾਰੀ ਜਿਹੜੀ ਜਥੇਬੰਦੀ ਲੜਾਈ ਲੜਦੀ ਆ, ਉਹਨੇ ਆਪਣੇ ਸਟਾਈਲ ਨਾਲ ਲੜਨਾ ਹੁੰਦਾ, ਕਿਸ ਹੱਦ ਤੱਕ ਜਾਣਾ ਚਾਹੁੰਦੇ ਆ, ਉਹ ਕਿਵੇਂ ਲੜਨਾ ਚਾਹੁੰਦੇ ਆ। ਅਸੀਂ ਤਾਂ ਮੋਰਲ ਸਪੋਰਟ ਹੀ ਦੇ ਸਕਦੇ ਹਾਂ, ਉਹ ਮੋਰਲ ਸਪੋਰਟ ਅਸੀਂ ਦਿੱਤੀ ਹੈ ਡੇ 1 ਤੋਂ।
ਅੱਛਾ, ਇੱਕ
ਮਤਲਬ ਇੰਨਾ ਸੌਖਾ ਨਹੀਂ ਹੈ ਮੋਦੀ ਸਾਹਿਬ ਵਾਸਤੇ ਵੀ, ਜੋ ਹਾਲਾਤ ਮੁਲਕ ਦੇ ਬਣੇ ਨੇ, ਮਤਲਬ ਉਹਦੇ 'ਚ ਮਤਲਬ ਕਾਫੀ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਪਰ ਇੱਕ ਗੱਲ ਜ਼ਰੂਰ ਆ ਵੀ ਜਿਹੜਾ ਇੰਡੀਆ ਬਲਾਕ ਦੇ ਵਿੱਚ ਬੰਦੇ ਨੇ, ਉਹ ਕਈ ਅਪਰਚੂਨਿਸਟਿਕ ਜ਼ਿਆਦਾ ਨੇ। ਉਹਨਾਂ ਕਰਕੇ ਨਾ ਇੰਡੀਆ ਬਲਾਕ ਦਾ ਜਿਹੜਾ ਫਿਊਚਰ ਆ, ਉਹ ਕੋਈ ਬਹੁਤਾ ਸਟਰੋਂਗ ਨਜ਼ਰ ਨਹੀਂ ਆ ਰਿਹਾ। ਮਤਲਬ ਉਹਦੇ 'ਚ ਉਹਦੇ ਹਿੱਲਣ ਦੇ ਜ਼ਿਆਦਾ ਚਾਂਸ ਬਣਦੇ ਆ, ਕਿਉਂਕਿ ਠੋਸ ਨੀਤੀ ਦੇ ਨਾਲ ਨਹੀਂ ਉਹ ਚੱਲਦੇ, ਜੋ ਮੇਰੀ ਅਸੈਸਮੈਂਟ ਆ। ਬਾਕੀ ਹੁਣ ਦੇਖੋ, ਬਾਕੀ ਮੁਲਕ 'ਤੇ ਡਿਪੈਂਡ ਕਰਦਾ।